ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਬਾਂਹ ਜੜਨੀ, ਠੀਕ ਹੈ ਜੀ, ਮੋਢਾ ਕਿਵੇਂ ਜੜਨਾ ਬਾਂਹ ਦਾ। ਤੇ ਇੱਥੋਂ ਆਪਾਂ ਨੇ ਪਹਿਲਾਂ ਫਰੰਟ ਤੋਂ ਜਿੰਨੀ ਆਪਣੀ ਮੂਹਰੀ ਹੈ ਇੱਥੇ ਆਪਾਂ ਨਿਸ਼ਾਨ ਲਾ ਲੈਣਾ। ਫਿਰ ਆਪਾਂ ਪੁੱਠਾ ਪਾਸਾ ਕਾਟ ਵਾਲਾ ਪਾਸਾ ਕਾਟ ਵਾਲੇ ਨਾਲ ਮਿਲਾ ਕੇ ਪੁੱਠਾ ਕਮੀਜ਼ ਕਰ ਲੈਣਾ, ਪੁੱਠੀ ਬਾਂਹ, ਤੇ ਇੱਦਾਂ ਆਪਾਂ ਨਿਸ਼ਾਨ ਲਾਉਣਾ ਇਹਦਾ। ਸਿਉਣ ਆਪਾਂ ਉੱਪਰ ਛੱਡ ਲੈਣੀ ਹੈ ਤੇ ਨੀਚੇ ਆਪਾਂ ਥੋੜ੍ਹੀ ਜਿਹੀ ਮੋਢੇ ਨੂੰ ਖਿੱਚ ਕੇ ਫਿਰ ਨਿਸ਼ਾਨ ਲਾਉਣਾ, ਬਾਂਹ ਆਪਾਂ ਉੱਦਾਂ ਹੀ ਰੱਖਣੀ ਨੀਚੇ, ਠੀਕ ਹੈ। ਤੇ ਆਪਾਂ ਇਹ ਡਬਲ ਸਿਲਾਈ ਕਰ ਲਾਂਗੇ ਤੇ ਇੱਦਾਂ ਆਪਾਂ ਦੋਨੇ ਬਾਹਾਂ ਉੱਪਰ ਸਿਲਾਈ ਲਾ ਲੈਣੀ ਹੈ। ਤੇ ਹੁਣ ਆਪਾਂ ਇਹਨੂੰ ਫਾਲਤੂ ਕੱਪੜਾ ਵਿੱਚੋਂ ਕੱਟ, ਇੱਥੋਂ ਥੋੜ੍ਹਾ ਜਿਹਾ ਕੱਟ ਕੇ ਤੇ ਫਾਲਤੂ ਕੱਪੜਾ ਕੱਟ ਕਰ ਦੇਣਾ ਇਸ ਤਰੀਕੇ ਨਾਲ। ਤੇ ਹੁਣ ਆਪਾਂ ਬਾਂਹ ਨੂੰ ਸਿੱਧੀ ਕਰ ਲਾਂਗੇ ਤੇ ਕਮੀਜ਼ ਵੀ ਆਪਾਂ ਸਿੱਧਾ ਰੱਖ ਲਾਂਗੇ। ਤੇ ਕਮੀਜ਼ ਦੇ ਨਾਲ ਕਾਟ ਵਾਲਾ ਪਾਸਾ ਕਮੀਜ਼ ਦਾ ਉੱਪਰ ਕਰਾਂਗੇ ਤੇ ਇੱਧਰੋਂ ਆਪਾਂ ਬਾਂਹ ਵਾਲਾ ਵੀ, ਠੀਕ ਹੈ ਜੀ, ਕਾਟ ਜਿਹੜੀ ਕਾਟ ਨਾਲ ਕਾਟ ਮਿਲਾ ਕੇ ਇੱਦਾਂ ਰੱਖ ਲਾਂਗੇ। ਤੇ ਗਲੇਮੇ ਦੇ ਵਿੱਚ ਦੀ ਇੱਧਰ ਦੀ ਇਸ ਤਰ੍ਹਾਂ ਆਪਾਂ ਸਿਉਣ ਨਾਲ ਸਿਉਣ ਮਿਲਾ ਕੇ ਇੱਕ ਵਾਰੀ ਇੱਥੋਂ ਰੱਖ ਕੇ ਤੇ ਇਹਨੂੰ ਆਪਾਂ ਪੁੱਠਾ ਕਰ ਲਾਂਗੇ। ਹੁਣ ਆਪਾਂ ਇੱਥੋਂ ਰੱਖ ਕੇ ਬਿਲਕੁਲ ਬਾਂਹ ਦਾ ਕੱਪੜਾ ਸਿੱਧਾ ਰੱਖਣਾ ਤੇ ਨਾਲ ਨਾਲ ਇੱਕੋ ਜਿਹਾ ਹੀ ਕੱਪੜਾ ਫੜਨਾ ਤੇ ਆਪਾਂ ਨੇ ਢਿੱਲਾ ਰੱਖਣਾ, ਠੀਕ ਹੈ। ਬਾਂਹ ਵਾਲਾ ਕੱਪੜਾ ਹੇਠਾਂ ਰੱਖਣਾ ਕਮੀਜ਼ ਦਾ ਤੇ ਉੱਪਰ ਆਪਾਂ ਨੇ ਬਾਂਹ ਵਾਲਾ। ਜੇ ਤੁਸੀਂ ਇਸ ਤਰੀਕੇ ਨਾਲ ਬਾਂਹ ਜੜੋਗੇ ਤਾਂ ਤੁਹਾਡਾ ਮੋਢਾ ਜਿਹੜਾ ਬਿਲਕੁਲ ਸਹੀ ਜੜਿਆ ਜਾਊਗਾ ਤੇ ਨਾ ਤਾਂ ਕੋਈ ਵਲ ਪਵੇ, ਨਾ ਕੋਈ ਆਪਣਾ ਕੱਪੜਾ ਵਧੇ ਘਟੇ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਇਹਦਾ ਸਿਉਣ ਹੈਗੀ ਬਾਂਹ ਦੀ, ਐਕਸਟਰਾ ਕੱਪੜਾ ਤੇ ਨੀਚੇ ਆਪਣਾ ਇਹ ਵਾਲਾ ਇਸ ਤਰ੍ਹਾਂ ਫੋਲਡ ਕਰ ਲੈਣਾ, ਉੱਪਰਲੇ ਨੂੰ ਆਪਾਂ ਇੱਦਾਂ ਫੋਲਡ ਕਰਕੇ ਤੇ ਇਹਦੇ ਉੱਪਰ ਦੀ ਨਾਲ ਦੀ ਲੰਘਾਉਣੀ ਹੈ ਤੇ ਆਪਣਾ ਕੱਪੜਾ ਵਿੱਚ ਨਹੀਂ ਆਉਣਾ ਚਾਹੀਦਾ ਜਿਹੜਾ ਐਕਸਟਰਾ ਕੱਪੜਾ। ਤੇ ਇੱਦਾਂ ਆਪਾਂ ਹੁਣ ਇਹ ਡਬਲ ਸਿਲਾਈ ਕਰਾਂਗੇ। ਡਬਲ ਸਿਲਾਈ ਕਰਦੇ ਸਮੇਂ ਆਪਾਂ ਨੇ ਜਿੱਥੋਂ ਕੋਈ ਆਪਣੀ ਸਿਉਣ ਨਾਲ ਥੋੜ੍ਹਾ ਬਹੁਤ ਫਰਕ ਆ ਕੱਪੜੇ ਦਾ, ਉਹ ਆਪਾਂ ਸਿੱਧਾ ਹੀ ਕਰਕੇ ਲਗਾਉਣੀ ਆ, ਠੀਕ ਹੈ। ਪਹਿਲੀ ਜਦੋਂ ਜੜਦੇ ਹਾਂ ਤੇ ਦੂਸਰੀ ਸਿਉਣ ਆਪਾਂ ਸਿੱਧੀ ਲਾਉਣੀ ਹੈ, ਜਿੱਥੋਂ ਵੀ ਆਪਣਾ ਕੋਈ ਕੱਪੜਾ ਵੱਧ ਘੱਟ ਆਇਆ। ਤੇ ਆਪਣੀ ਡਬਲ ਸਿਲਾਈ ਲੱਗ ਗਈ ਹੈ। ਤੇ ਹੁਣ ਆਪਾਂ ਤੁਹਾਨੂੰ ਦੂਸਰੀ ਬਾਂਹ ਵੀ ਜੜ ਕੇ ਦਿਖਾਉਣੀ ਆ ਤੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜੇ। ਹਾਂਜੀ, ਹੁਣ ਆਪਾਂ ਦੂਸਰੀ ਬਾਂਹ ਜੜਾਂਗੇ। ਇਹਨਾਂ ਦੀ ਵੀ ਆਪਾਂ ਕਾਟ ਨਾਲ ਕਾਟ ਮਿਲਾ ਕੇ ਰੱਖ ਲੈਣੀ ਹੈ ਤੇ ਇੱਧਰੋਂ ਆਪਾਂ ਸਿਲਾਈ ਨਾਲ ਸਿਲਾਈ ਮਿਲਾ ਲਾਂਗੇ। ਇਹ ਜ਼ਰੂਰੀ ਆਪਾਂ ਸਿਲਾਈ ਨਾਲ ਆਪਾਂ ਸਿਲਾਈ ਮਿਲਾਉਣੀ ਹੈ, ਕੋਈ ਆਪਾਂ ਉੱਪਰ ਕੋਈ ਕੱਟ ਵਗੈਰਾ ਨਹੀਂ ਲਾਉਣਾ ਵਿਚਾਲੇ। ਤੇ ਇੱਥੋਂ ਰੱਖ ਕੇ ਆਪਾਂ ਜਿਹੜੀ ਇਹ ਬਾਂਹ ਜੜਨੀ ਸ਼ੁਰੂ ਕਰਾਂਗੇ ਤਾਂ ਆਪਣੀ ਬਾਂਹ ਬਿਲਕੁਲ ਸਹੀ ਜੜੀ ਜਾਊਗੀ। ਤੇ ਕਈ ਭੈਣਾਂ ਉੱਪਰ ਟੱਕ ਲਾ ਲੈਂਦੀਆਂ ਵਿਚਾਲਾ ਕਰਕੇ ਬਾਂਹ ਦਾ ਤੇ ਮੋਢੇ ਦੀ ਸਿਉਣ ਨਾਲ ਮਿਲਾ ਕੇ ਲਾਉਂਦੇ ਆ, ਉੱਦਾਂ ਬਾਂਹ ਜੜਾਂਗੇ ਤਾਂ ਆਪਣੀ ਜਿਹੜੀ ਕਈ ਵਾਰ ਗਲਾ ਜਿਹੜਾ ਪਿੱਛੇ ਨੂੰ ਜਾਣ ਲੱਗ ਜਾਂਦਾ, ਤਾਂ ਕਰਕੇ ਇਹ ਆਪਾਂ ਸਿਲਾਈ ਤੋਂ ਸ਼ੁਰੂ ਕਰਕੇ ਇੱਥੋਂ ਵਿਚਾਲਿਓਂ ਸਿਲਾਈ ਤੋਂ ਸ਼ੁਰੂ ਕਰਕੇ ਸਿਲਾਈ ਤੱਕ ਹੀ ਆਪਾਂ ਨੇ ਸੀਨ ਲਗਾਉਣੀ ਹੈ। ਹੁਣ ਆਪਾਂ ਇੱਥੋਂ ਸ਼ੁਰੂ ਕਰਕੇ ਤੇ ਇਹਦੀ ਸਿਲਾਈ ਵੀ ਲਾਵਾਂਗੇ ਤੇ ਉੱਪਰਲਾ ਕੱਪੜਾ ਆਪਾਂ ਜਿਹੜਾ ਢਿੱਲਾ ਰੱਖਣਾ ਬਾਂਹ ਦਾ, ਠੀਕ ਹੈ ਜੀ।
ਹਮੇਸ਼ਾ ਬਾਂਹ ਵਾਲਾ ਕੱਪੜਾ ਆਪਾਂ ਉੱਪਰ ਰੱਖ ਕੇ ਸਿਲਾਈ ਲਾਉਣੀ ਹੈ ਤੇ ਇਹ ਨਹੀਂ ਕਿ ਕਮੀਜ਼ ਵਾਲੀ ਸਾਈਡ ਆਪਾਂ ਉੱਪਰ ਰੱਖ ਲਈਏ, ਕਿ ਬਾਂਹ ਵਾਲੀ ਸਾਈਡ ਆਪਾਂ ਉੱਪਰ ਰੱਖਣੀ ਹੈ ਤੇ ਢਿੱਲਾ ਰੱਖਣਾ ਬਾਂਹ ਵਾਲਾ ਕੱਪੜਾ, ਠੀਕ ਹੈ। ਇਹ ਜ਼ਰੂਰ ਤੁਸੀਂ ਧਿਆਨ ਰੱਖਣਾ ਤੇ ਫਿਰ ਆਪਣੀ ਬਿਲਕੁਲ ਬਾਂਹ ਜਿਹੜੀ ਸਹੀ ਜੜੀ ਜਾਊਗੀ। ਤੇ ਇੱਥੋਂ ਆਪਾਂ ਜਿਹੜਾ ਕੱਪੜਾ ਹੁੰਦਾ ਇਹਨੂੰ ਨੀਚੇ ਵਾਲੇ ਨੂੰ ਫੋਲਡ ਕਰਾਂਗੇ, ਉੱਪਰ ਵਾਲੇ ਨੂੰ ਵੀ, ਤੇ ਇੱਦਾਂ ਆਪਾਂ ਨਾਲ ਦੀ ਕੱਪੜੇ ਨੂੰ ਵਿੱਚ ਨਹੀਂ ਆਉਣ ਦੇਣਾ ਜਿਹੜਾ ਆਪਣਾ ਐਕਸਟਰਾ ਕੱਪੜਾ, ਤੇ ਇੱਦਾਂ ਆਪਾਂ ਸਿਲਾਈ ਲਾਉਣੀ ਸਾਰੀ। ਡਬਲ ਸਿਲਾਈ ਜ਼ਰੂਰੀ ਹੈ, ਮੋਢੇ ਦੀ ਸਿਉਣ ਤਾਂ ਜ਼ਰੂਰੀ ਡਬਲ ਕਰਨੀ ਚਾਹੀਦੀ ਹੈ ਤਾਂ ਕਿ ਆਪਣਾ ਜਿਹੜਾ ਸਿਲਾਈ ਜਿੱਥੋਂ ਸਹੀ ਨਹੀਂ ਉਹ ਸਹੀ ਲੱਗ ਸਕੇ। ਤੇ ਇਸ ਤਰੀਕੇ ਨਾਲ ਤੁਸੀਂ ਆਪਣੀ ਬਾਂਹ ਜੜ ਸਕਦੇ ਹੋ ਤੇ ਆਪਣੀ ਦੇਖ ਸਕਦੇ ਸਿਉਣ ਦੇ ਉੱਪਰ ਸਿਉਣ ਆ ਗਈ ਹੈ ਦੋਨਾਂ ਸਾਈਡਾਂ ਦੀ। ਤੇ ਇਸ ਤਰੀਕੇ ਨਾਲ ਤੁਸੀਂ ਜੇ ਬਾਂਹ ਜੜੋਗੇ ਤਾਂ ਤੁਹਾਡੀ ਬਾਂਹ ਬਿਲਕੁਲ ਸਹੀ ਜੜੀ ਜਾਊਗੀ। ਤੇ ਇਹ ਇੱਕ ਬਹੁਤ ਹੀ ਸੌਖਾ ਜਿਹਾ ਤਰੀਕਾ ਤੇ ਆਪਣਾ ਨਾ ਕੋਈ ਵਲ ਪਿਆ ਤੇ ਨਾ ਆਪਣਾ ਕੋਈ ਕੱਪੜਾ ਵਧਿਆ, ਠੀਕ ਹੈ ਜੀ। ਤੇ ਤੁਸੀਂ ਬਾਂਹ ਜਿਹੜੀ ਜੜਨੀ ਹੈ ਇਸ ਤਰੀਕੇ ਨਾਲ ਜ਼ਰੂਰ ਜੜਨੀ। ਤੇ ਮੇਰੀ ਵੀਡੀਓ ਜੇ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ।